ਲੈ, ਕਹਿਣ ਨੂੰ ਕਹਿ ਦਿੰਦੇ ਜਨਾਨੀ ਦਾ ਕੋਈ ਕੰਮ ਨਹੀਂ ਹੁੰਦਾ ਘਰ 'ਚ, ਕੀ ਕਰਨਾ, ਸਾਰਾ ਦਿਨ ਵਿਹਲੀ ਰਹਿੰਦੀ, ਪਰ ਨਿੱਕੇ ਨਿੱਕੇ ਕੰਮ ਹੀ ਨਹੀਂ ਮੁੱਕਦੇ ਤੇ ਰੋਜ਼ ਉੱਠ ਕੇ ਸਵੇਰੇ ਉਹੀ ਕੰਮ, ਰੋਟੀ ਬਣਾਓ, ਖਾ ਲਓ, ਝਾੜੂ ਪੋਚਾ ਲਾ ਲਓ, ਕੰਮ ਹੀ ਨਹੀਂ ਮੁੱਕਦੇ ਨਿੱਕੇ ਨਿੱਕੇ। ਦਰਵਾਜ਼ਾ ਖੜਕਣ ਡਿਆ, ਉਹ ਚਾਚੀ ਆਈ ਹੋਣੀ। ਆ ਗਈ, ਛੱਡ ਜਾ ਇੱਥੇ ਹੀ। ਚਾਚੀ ਆਈ ਹੋਣੀ, ਹੋਰ ਕਿੰਨੇ ਆਉਣਾ ਵਾ। ਆ ਗਈ, ਆ ਗਈ। ਚਾਚੀ ਆ। ਪੈਰਾਂ ਤੋਂ ਤਾਂ ਲੱਗਣ ਡਿਆ ਚਾਚੀ ਆ। ਤੇ ਕੌਣ ਹੈ? ਅੱਛਾ ਚਾਚੀ ਜੀ, ਆ ਗਈ, ਆ ਗਈ ਚਾਚੀ, ਆ ਜਾ ਚਾਚੀ।
ਆ ਗਈ, ਉਹ ਬੰਦ ਕੀਤਾ ਸੀ।
ਆਹੋ, ਮੈਂ ਕਿਹਾ ਕੁੰਡਾ ਲਾ ਕੇ ਰੱਖ ਲਾ ਦੋ ਕੁੰਡਾ ਹੀ। ਚੱਲ ਆ ਜਾ। ਮਕਾਨ ਹੀ ਚਾਚੀ ਘਰ ਦਾ ਕੰਮ?
ਹੋਰ ਥੋੜਾ ਬਹੁਤਾ ਮੰਗਾਈ ਆ, ਥੋੜਾ ਬਹੁਤਾ ਬਾਅਦ ਚ ਫੇਰ ਕਰ ਲਾਂਗੇ ਜਾ ਕੇ।
ਆ ਮੈਂ ਵੀ ਡਈ ਹਾਂ ਝਾੜੂ ਝੂੜੂ ਲਾਉਣ।
ਆਹੋ।
ਮੈਂ ਕਿਹਾ ਕੰਮ ਮੁੱਕ ਜੇ। ਵੇਖ ਲਓ ਚਾਚੀ ਜੀ, ਕਹਿਣ ਨੂੰ ਕਹਿ ਦਿੰਦੇ ਜਨਾਨੀ ਸਾਰਾ ਦਿਨ ਵਿਹਲੀ ਰਹਿੰਦੀ ਏ, ਕੀ ਕਰਦੀ, ਕੋਈ ਕੰਮ ਹੈਗਾ ਇਹਨੂੰ?
ਆਹੋ, ਤੇ ਵੇਖ ਲਾ।
ਤੇ ਨਿੱਕੇ ਨਿੱਕੇ ਕੰਮ ਹੀ ਨੀ, ਰੋਜ਼ ਝਾੜ ਪੂੰਜਾ ਕਰ, ਕਦੀ ਕੁਛ ਕਦੀ ਕੁਛ।
ਉਹ ਤੇ ਸਿਆਣਿਆਂ ਕਿਹਾ ਨਾ, ਰਾਤ ਨੂੰ ਖਾ ਕੇ ਸੌਂ ਤੇ ਸਵੇਰ ਨੂੰ ਫੇਰ ਤਿਆਰ।
ਫੇਰ ਫੇਰ ਤਿਆਰ।
ਹਾਂ, ਉਹ ਕੰਮ ਆ ਵੀ ਸਵੇਰ ਨੂੰ ਫੇਰ ਸਾਰੇ ਕੰਮ ਕਰੋ, ਝਾੜੂ ਪੋਚਾ, ਕੱਪੜੇ ਧੋ, ਉਹ ਕੰਮ ਕਰੋ ਸਾਰੇ ਨੂੰ।
ਮੈਂ ਸਾਰਾ ਕੁਛ। ਵੇਖ ਲਓ ਰੋਜ਼ ਚਾਚੀ ਥਾਂ ਹੁੰਜੀ ਦਾ, ਫੇਰ ਵੀ ਕੂੜਾ ਪਤਾ ਨੀ ਕਿੱਧਰੋਂ ਆ ਜਾਂਦਾ।
ਕੂੜਾ ਕੋ ਪੈੜਾ ਪੂੜਾ ਨਾ ਬਾਹਰੋਂ ਹੁੰਦਾ, ਮਿੱਟੀ ਮੱਟੀ ਆ ਜਾਂਦੀ ਹੈ ਨਾ। ਭਾਵੇਂ ਪੱਕਾ ਹੀ ਹੈ ਥਾਂ।
ਹਾਂ ਚਲ ਚਲ ਜਾਓ ਤੁਸੀਂ ਸਾਬੀ ਅੰਦਰ, ਜੇ ਮੈਂ ਕਹੂੰ ਜਾਵਾਂ ਤਾਂ। ਪਾਣੀ ਤੇ ਨਹੀਂ ਪੀਣਾ ਚਾਚੀ?
ਨਹੀਂ ਨਹੀਂ ਨਹੀਂ, ਪਾਣੀ ਮੈਂ ਕਿਹੜੀ ਦੂਰੋਂ ਆ ਤਾਂ ਬੂਹੇ ਦੇਖਿਆ ਵਾ।
ਚੱਲ ਤੁਸੀਂ ਚੱਲ ਜਾਓ ਫਿਰ ਸਾਬੀ ਲਾਗੇ ਅੰਦਰ, ਮੈਂ ਝਾੜੂ ਮਾਰ ਆਵਾਂ, ਕੂੜਾ ਪਿਆ ਇੱਥੇ ਇਕੱਠਾ ਕਰ ਆਵਾਂ।
ਜਾ ਕਰਕੇ ਤੇ ਫਿਰ ਆ ਜਾ।
ਹਾਂ ਚਲੋ ਆ ਗਈ ਮੈਂ। ਚੱਲ ਵਧੀਆ ਹੋ ਗਿਆ ਚਾਚੀ ਆ ਗਈ, ਸਾਬੀ ਲਾਗੇ ਘੜੀ ਬਹਿ ਜੂਗੀ, ਇੰਨੇ 'ਚ ਮੇਰਾ ਕੰਮ ਮੁੱਕ ਜੂ, ਨਹੀਂ ਤੇ ਕੰਮ ਕਰਦਿਆਂ ਵੀ ਉਧਰ ਅੰਦਰ ਧਿਆਨ ਹੀ ਧਿਆਨ ਤੇ ਹਟੂਗਾ ਉਧਰ।
ਸਾਬੀ ਪੁੱਤ, ਸਾਬੀ ਪੁੱਤ, ਕਿੱਦਾਂ ਠੀਕ ਆ? ਹੈਂ, ਠੀਕ ਆ?
ਠੀਕ ਠੀਕ ਆ, ਠੀਕ ਆ।
ਖਾਧਾ ਪੀਤਾ ਕੁਛ? ਖਾਧਾ ਕੁਛ? ਚਾਹ ਪੀਤੀ ਚਾਹ?
ਮੰਮੀ ਕਿੱਥੇ ਮੰਮੀ?
ਮੰਮੀ ਇੱਥੇ। ਚਾਹ ਪੀਤੀ ਆ?
ਪੀਤੀ ਪੀਤੀ।
ਤੇ ਕੋਈ ਦਵਾਈ ਦਵਾਈ ਖਾਧੀ, ਕੋਈ ਗੋਲੀ? ਤੇ ਖਾਣ ਨਹੀਂ ਡਿਆ ਪਤਾ, ਅੱਜ ਤਿੰਨ ਦਿਨ ਹੋ ਗਏ, ਤੇ ਕੀ ਇਹਦੇ ਨਾਲ ਠੀਕ ਹੋਣਾ?
ਗੋਲੀ ਦੇ ਦੋ, ਗੋਲੀ ਗੋਲੀ। ਕਿੱਥੇ ਆ?
ਗੋਲੀ ਤੇ ਦੇ ਦੇ ਤੇ ਦਵਾਂ, ਮੈਨੂੰ ਪਤਾ ਨਹੀਂ ਨਾ ਲੱਗਣਾ ਕਿਹੜੀ ਹੈ। ਤੈਨੂੰ ਪਤਾ ਨਹੀਂ ਲੱਗਦਾ ਵੀ ਕਿਹੜੀ ਦੇ ਲਿਆ ਕੇ ਦਿਖਾਵਾਂ ਤੈਨੂੰ ਡੱਬਾ? ਕਿਹੜੀ ਗੋਲੀ ਹੈ ਤੈਨੂੰ ਪਤਾ ਲੱਗ ਜਾਊਗਾ। ਲਿਆਵਾਂ ਡੱਬਾ?
ਮੰਮੀ ਕਿੱਥੇ ਮੰਮੀ?
ਉਹ ਮੰਮੀ ਤੈਨੂੰ ਮੈਂ ਕਿਹਾ ਤੇ ਹੈਗਾ ਵਾ ਵੀ ਇੱਥੇ ਆ, ਗਈ ਨਹੀਂ ਤੇ ਮੈਂ ਦੱਸਿਆ ਨਹੀਂ ਕੱਲ ਵੀ ਨਾਨਾ ਨਹੀਂ ਠੀਕ, ਉੱਥੇ ਗਈ ਆ। ਕੱਲ ਤਾਂ ਮੈਂ ਦੱਸਿਆ ਤਾਂ ਹੈਗਾ, ਚੇਤਾ ਭੁੱਲ।
ਆ ਗਈ ਮੰਮੀ ਆ ਗਈ?
ਨਹੀਂ, ਅਜੇ ਨਹੀਂ ਆਈ, ਅੱਜ ਆ ਜਾਣਾ।
ਹਾਂ, ਦੱਸ ਮੈਨੂੰ ਦਵਾਈ ਕਿਹੜੀ ਦਵਾ ਹੈਗੀ? ਗੋਲੀ ਦਾ ਤੈਨੂੰ ਪਤਾ ਵਾ?
ਪਾਣੀ ਪੀਣਾ।
ਉਹ ਪਾਣੀ ਤੇ ਮੈਂ ਲਿਆ ਦਿੰਨੀ ਆ। ਮੈਨੂੰ ਦੱਸ ਮੇਰੇ ਪੁੱਤ, ਤੈਨੂੰ ਕੀ ਗੱਲ ਵਾ? ਹੈਂ, ਮੈਂ ਤੇਰੀ ਮਾਂ ਹੀ ਆ ਵੇਲਾ ਮੇਰੇ ਪੁੱਤ, ਦੱਸ ਹਾਂ ਕੀ ਗੱਲ ਆ, ਕਾਹਦੀ ਟੈਨਸ਼ਨ ਲੈਣਾ ਤੂੰ? ਏਦਾਂ ਕਿਉਂ ਪੁੱਤ, ਏਦਾਂ ਤੂੰ ਕਰਦਾ ਮੇਰੇ ਕੋਲ ਨਹੀਂ ਵੇਖਿਆ ਜਾਂਦਾ ਹੈਗਾ।
ਠੀਕ ਆ, ਠੀਕ ਆ। ਮੈਂ ਮੈਂ ਠੀਕ ਆ।
ਠੀਕ ਕਿੱਥੇ ਤੂੰ? ਮੈਨੂੰ ਕੋਈ ਦੱਸਦਾ ਤਾਂ ਹੈ ਨਹੀਂ ਠੀਕ ਤੂੰ ਕਿੱਥੇ ਆ। ਮੰਮੀ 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 ਕਰੀ ਜਾਂਦਾ ਵਾ।
ਮੰਮੀ ਕਿੱਥੇ ਆ?
ਉਹੀ ਬਈ ਹਾਂ ਠੀਕ ਵਾ ਘੜੀ ਕੋਈ ਮੰਮੀ ਮੈਨੂੰ ਨਹੀਂ ਦੇਖਦਾ। ਮੈਂ ਕੌਣ ਆ? ਮੈਂ ਕੌਣ ਆ? ਮੇਰਾ ਨੀ ਤੇ ਚਾਚੀ ਦਾ ਪਤਾ ਲੱਗ ਗਿਆ, ਫਿਰ ਦਵਾਈ ਦਾ ਨਹੀਂ ਪਤਾ ਲੱਗਦਾ?
ਚਾਚੀ ਚਾਚੀ।
ਮੈਂ ਦਵਾ ਲਿਆਵਾਂ ਡੱਬਾ ਵੇਖਾਂ।
ਮੈਂ ਨਹੀਂ ਖਾਣੀ।
ਕਿਉਂ?
ਨਹੀਂ ਖਾਣੀ।
ਮੇਰੇ ਕੋਲ ਨਹੀਂ ਖਾਣੀ?
ਮੰਮੀ ਕੋਲੋਂ ਖਾਣੀ।
ਤੇ ਕਿਉਂ ਮੈਂ ਕੁਛ ਕਰਦੇ? ਮੈਂ ਤੈਨੂੰ ਲਿਆ ਕੇ ਡੱਬਾ ਦਿਖਾਣੀ। ਤੂੰ ਦੱਸ ਮੈਨੂੰ ਕਿਹੜੀ ਗੋਲੀ ਮੈਂ ਤੈਨੂੰ ਕੱਢ ਕੇ ਦੇ ਦੇਣੀ, ਕਿਹੜੀ ਦਵਾਈ ਆ।
ਬੰਦੇ ਕਿੱਥੇ?
ਕਿਹੜੇ ਬੰਦੇ? ਕੋਈ ਬੰਦਾ ਨਹੀਂ ਹੈਗਾ। ਤੇਰੀ ਟੈਨਸ਼ਨ ਕਾਹਦੀ? ਕਾਹਦੇ ਬੰਦੇ ਤੈਨੂੰ ਯਾਦ ਆਉਂਦੇ ਆ? ਮੈਨੂੰ ਦੱਸ ਮੇਰਾ ਪੁੱਤ, ਕਾਹਦੇ ਬੰਦੇ ਤੈਨੂੰ ਯਾ- ਯਾਦ ਆਉਂਦੇ ਹੈ? ਦੱਸ ਹਾਂ।
ਨਹੀਂ।
ਹਾਂ।
ਮੰਮੀ ਆ ਗਈ?
ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਮੰਮੀ ਅਜੇ ਨਹੀਂ ਆਈ, ਸ਼ਾਮਾਂ ਨੂੰ ਆਉਣਾ ਉਹਨੇ। ਇੱਥੇ ਕਿਉਂ ਮੁੱਕ ਏਦਾਂ ਕਿਉਂ ਮੁੱਕਾ ਮਾਰਦਾ? ਕੀ ਗੱਲ ਵਾ? ਕੀ ਹੁੰਦਾ ਵਾ? ਹੈਂ?
ਨੀਂਦ ਆਈ ਆ।
ਨੀਂਦ ਤੈਨੂੰ ਕਾਹਦੇ ਨਾਲ ਆ ਜਾਂਦੀ? ਨਾ ਕੁਛ ਖਾਧਾ ਨਾ ਪੀਤਾ ਨਾ ਕੋਈ ਦਵਾਈ ਖਾਧੀ, ਨੀਂਦ ਕਾਹਦੇ ਨਾਲ ਆਉਂਦੀ ਤੈਨੂੰ?
ਸੌਣਾ ਵਾ, ਜਾਓ ਤੁਸੀਂ ਜਾਓ।
ਕਿਉਂ? ਮੰਮੀ ਤੇਰੀ ਤੇ ਕਹਿ ਕੇ ਗਈ ਮੈਨੂੰ ਵੀ ਉਹ ਸਾਬੀ ਦੇ ਕੋਲ ਰਹੀ। ਮੈਂ ਤਾਂ ਹੁਣ ਘਰ ਗਈ ਹਾਂ ਤਾਂ ਹੁਣ ਆ ਗਈ ਫੇਰ।
ਮੰਮੀ ਨੇ
ਰਾਤ ਹੁਣ ਥੋੜਾ ਮੈਂ ਰਾਤ ਚੱਲ ਸੁੱਖ ਨੂੰ ਮੈਂ ਕਹਤਾ ਸੀ, ਚੱਕਰ ਲਾ ਗਈ ਸੀ ਮੈਂ ਰਾਤ, ਅੱਧੀ ਰਾਤ ਮੈਂ ਗਈ ਆ।
ਮੰਮੀ ਆਈ?
ਨਹੀਂ, ਮੰਮੀ ਨੇ ਆਈ, ਸ਼ਾਮਾਂ ਨੂੰ ਆਉਣਾ। ਘੜੀ ਘੜੀ ਉਹੀ ਗੱਲ ਪੁੱਤ।
ਫੋਨ ਕੀਤਾ?
ਕੀਤਾ ਫੋਨ ਤੇ ਮੈਂ ਸ਼ਾਮਾਂ ਨੂੰ ਆਉਣਾ। ਤੂੰ ਕਰਨੀ ਗੱਲ? ਨਹੀਂ, ਚੱਲ ਠੀਕ ਆ ਫਿਰ। ਤੇ ਫਿਰ ਹੁਣ ਕੀ ਖਾਣਾ? ਕੁਛ ਖਾਣਾ ਹੀ? ਤੇ ਫਿਰ ਮੈਨੂੰ ਦੱਸ ਮੇਰੇ ਪੁੱਤ ਕੀ ਗੱਲ ਆ, ਤੈਨੂੰ ਕਾਹਦੀ ਟੈਨਸ਼ਨ ਆ? ਤੇ ਮੈਂ ਅੱਗੇ ਵੀ ਪੁੱਛਣ ਡਈ ਆ ਵੇਲਾ ਮੇਰੇ ਪੁੱਤ। ਹੈਂ?
ਨਹੀਂ।
ਹਾਂ।
ਨਹੀਂ, ਜਾਓ ਜਾਓ।
ਜਾਨੀ ਆ, ਕੁਛ ਖਾਣਾ ਪੀਣਾ ਦੱਸ ਦੇ, ਕੋਈ ਪੀਣਾ, ਕੋਈ ਚਾਹ ਪੀਣੀ ਆ, ਕੋਈ ਰੋਟੀ ਪਾਣੀ ਖਾਣਾ ਹੈ, ਕੋਈ ਫਰੂਟ ਫਰਾਟ ਖਾਣਾ ਲਿਆਵਾਂ?
ਨਹੀਂ।
ਹਾਂ, ਤੇ ਕੀ ਲੈਣਾ?
ਗੋਲੀ ਗੋਲੀ।
ਗੋਲੀ ਤੇ ਹੁਣ ਪੁੱਤ ਮੈਂ ਲਿਆ ਕੇ ਡੱਬਾ ਤੈਨੂੰ ਤਾਂ ਮੈਂ ਕਿਹਾ ਤਾਂ ਫੜਾ ਦੇ ਮੈਨੂੰ, ਹੁਣ ਦੱਸ ਕੇ ਵੀ ਨਹੀਂ ਗਈ ਵੀ ਕਿਹੜੀ ਦੇਣੀ, ਕੀ ਹਿਸਾਬ ਕਿਤਾਬ ਆ।
ਜਾਓ ਜਾਓ।
ਜਾਨੀ ਆ ਗੋਲੀ ਹੁਣ ਮੈਂ ਤੈਨੂੰ ਕਿੱਦਾਂ ਏਦਾਂ ਦੇ ਦਾਂ? ਏਦਾਂ ਕੀ ਕਰਦਾ ਵਾਂ? ਹੈਂ?
ਮੈਂ ਸੌਂ ਜਾਣਾ, ਜਾਓ।
ਚਲ ਜਾਨੀ ਆ।
ਮੰਮੀ।
ਫੇਰ ਉਹ ਗੱਲ ਮੰਮੀ ਮੰਮੀ। ਕੁਝ ਖਾਣਾ ਵਾ? ਦੱਸ ਤਾਂ ਸਹੀ ਮੈਨੂੰ ਫਿਰ, ਘੜੀ ਘੜੀ ਮੰਮੀ ਨੂੰ ਆਵਾਜ਼ਾਂ ਮਾਰੀ ਜਾਂਦਾ ਵਾ। ਹੂੰ।
ਨਹੀਂ ਮੰਮੀ ਆਜੂ।
ਮੰਮੀ ਅੱਜ ਆ ਜਾਊਗੀ ਸ਼ਾਮਾਂ ਨੂੰ। ਹਾਂ, ਕੀ ਵੇਖਣ ਡਿਆ ਵਾ?
ਹਾਂਜੀ। ਹਾਂ, ਠੀਕ ਠਾਕ ਭਾਬੀ ਜੀ, ਸਭ ਵਧੀਆ ਵਧੀਆ। ਹਾਂਜੀ ਹਾਂਜੀ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ? ਹਾਂ। ਕਿੱਦਾਂ ਜੀਵਨ ਦਾ ਆਇਆ ਫੋਨ, ਠੀਕ ਠਾਕ ਸਾਰੇ? ਹਾਂ, ਠੀਕ ਵਾ ਸੁੱਖ ਵੀ। ਤੁਹਾਨੂੰ ਪਤਾ ਹੀ ਹੈ ਵੀ ਸਾਬੀ ਨਹੀਂ ਆ ਠੀਕ। ਹਾਂ, ਮੈਂ ਤੇ ਗਈ ਸੀ, ਪਤਾ ਲੈ ਆਈ ਆ ਤੇ ਹੁਣ ਨਹੀਂ ਮੇਰੇ ਕੋਲ ਜਾਇਆ ਜਾਣਾ। ਮੇਰੀ ਸੁਣੋ ਗੱਲ, ਤੁਸੀਂ ਜਾਣਾ ਵਾ ਨਾ ਤੇ ਤੁਸੀਂ ਹੋ ਆਓ ਸੁੱਖ ਕੋ। ਨਹੀਂ ਨਹੀਂ, ਇਹ ਥੋੜੀ ਗੱਲ ਹੁੰਦੀ ਲੈ, ਤੇ ਨਾ ਮਾਮੇ ਮਾਮੀ ਇਕੱਲੇ ਨਹੀਂ ਜਾ ਸਕਦੇ ਦੱਸ। ਤੁਸੀਂ ਐਂ ਕਰਿਓ ਹਾਂ, ਮੈਂ ਤੁਹਾਨੂੰ ਨਾ ਨੰਬਰ ਦੇ ਦੂੰਗੀ ਸੁੱਖ ਦੀ ਮੰਮੀ ਦਾ, ਤੇ ਉਹਦੇ ਤੇ ਫੋਨ ਲਾ ਲਿਓ, ਸੁੱਖ ਨਾਲ ਗੱਲ ਕਰ ਲਿਓ। ਆਹੋ, ਕੋਈ ਨਹੀਂ, ਪੁੱਛ ਲਿਓ ਵੀ ਦਵਾਈ ਲੈਣ ਨਾ ਗਏ ਹੁਣ, ਕੋਈ ਗੱਲ ਨਹੀਂ, ਪੁੱਛ ਲਈ ਤੂੰ ਤੇ ਜਾ ਆਇਓ, ਕੋਈ ਗੱਲ ਨਹੀਂ। ਮੈਂ ਫਿਰ ਹੁਣ ਠੀਕ ਨਹੀਂ ਆ, ਉੱਦਣ ਹੀ ਮੈਂ ਗਈ ਤੇ ਫਿਰ ਆਣ ਕੇ ਫੇਰ ਬਿਮਾਰ ਹੋਊਂਗੀ, ਥਕਾਵਟ ਹੋ ਜਾਣੀ ਆ। ਹਾਂ, ਉਹ ਸੁੱਖ ਕੋ ਹੈ ਨਹੀਂ ਨਾ ਉਹ, ਤੈਨੂੰ ਪਤਾ ਸੁੱਖ ਪਹਿਲਾਂ ਕਿਹੜਾ ਫੋਨ ਰੱਖਦੀ ਸੀ, ਉਹਦੀ ਮੰਮੀ ਦੇ ਫੋਨ ਤੇ ਗੱਲ ਕਰਨੀ ਪੈਣੀ ਆ। ਹਾਂ, ਸੁੱਖ ਨੇ ਨੀ ਫੋਨ ਰੱਖਿਆ। ਨਹੀਂ ਨਹੀਂ, ਇੱਦਾਂ ਦੀ ਨਹੀਂ ਗੱਲ ਕੋਈ ਵੀ, ਤੈਨੂੰ ਪਤਾ ਉਹ ਇੰਨੀ ਸ਼ੌਕੀਨ ਹੀ ਨਹੀਂ ਆ। ਨਹੀਂ ਨਹੀਂ, ਲੈ ਕੇ ਤੇ ਉਹ ਆਂਦੇ ਸੀ ਲੈ ਦਿੰਨੇ ਆ, ਸੁੱਖ ਹੀ ਆਂਦੀ ਨਹੀਂ ਮੈਂ ਨਹੀਂ ਲੈਣਾ, ਮੰਮੀ ਵਾਲਾ ਵਿਹਲਾ ਹੀ ਪਿਆ ਹੁੰਦਾ ਵਾ। ਹਾਂ। ਆਹੋ, ਨਹੀਂ ਬੜੇ ਚੰਗੇ, ਕੋਈ ਗੱਲ ਨਹੀਂ, ਤੂੰ ਫੋਨ ਲਾ ਕੇ ਨਾ ਤੇ ਪੁੱਛ ਲਈ ਵੀ ਘਰੇ ਹੀ ਆ, ਜੇ ਘਰੇ ਹੋਣਗੇ ਤੇ ਕੋਈ ਨਹੀਂ, ਤੁਸੀਂ ਲੈ ਆਇਓ ਖਬਰ। ਹਾਂ ਹਾਂ। ਹਾਂਜੀ ਹਾਂਜੀ। ਹਾਂ। ਹੂੰ। ਨਹੀਂ, ਕੋਈ ਗੱਲ ਨਹੀਂ, ਤੁਸੀਂ ਅਹ, ਚਲੋ ਦੱਸ ਦਿਓ ਨਾ ਸੁੱਖ ਨੂੰ, ਨਹੀਂ ਤੁਸੀਂ ਰੋਟੀ ਪਾਣੀ ਖਾਣਾ, ਚਾਹ ਪੀ ਕੇ ਆ ਜਾਣਾ, ਤਾਂ ਵੀ ਦੱਸ ਦਿਓ ਵੀ ਅਸੀਂ ਚਾਹ ਹੀ ਪੀਣੀ ਆ, ਆਪੇ ਫਿਰ ਉਸੇ ਹਿਸਾਬ ਨਾਲ ਕਰ ਲੂਗੀ। ਹਾਂਜੀ, ਚਲੋ ਭਾਬੀ ਜੀ ਤੁਸੀਂ ਹੋ ਆਓ, ਕੋਈ ਗੱਲ ਨਹੀਂ। ਹਾਂ, ਠੀਕ ਆ। ਆ ਮੈਂ ਵੀ ਖਾਧੀ ਦਵਾਈ, ਕੋਈ ਨਹੀਂ ਪੈ ਜਾਣਾ ਫਰਕ, ਫਿਕਰ ਨਾ ਕਰੋ ਤੁਸੀਂ, ਕੋਈ ਗੱਲ ਨਹੀਂ। ਚੰਗਾ ਫਿਰ ਹੈਂ, ਸਤਿ ਸ਼੍ਰੀ ਅਕਾਲ।
ਕਿੰਨਾ ਫਿਕਰ ਕਰਨ ਡਈ ਆ।
ਉਹ ਆ ਜਾ ਮਾਤਾ ਆ ਜਾ, ਕੀ ਉੱਥੇ ਦੋ ਦਿਨ ਹੋ ਗਏ ਜਾ ਕੇ ਪੱਕੀ ਬਹਿ ਗਈ। ਹੂੰ, ਇੱਥੇ ਮੇਰੇ ਭਾ ਦਾ ਸਿਆਪਾ ਅੰਦਰ ਤਾੜ ਛੱਡਿਆ, ਦੋ ਦਿਨ ਹੋ ਗਏ ਇੱਥੇ ਹੀ ਬਸ ਪਾਸੇ ਜੇ ਮਾਰੀ ਜਾਣਾ, ਕਦੀ ਐ ਨੂੰ ਕਦੀ ਐ ਨੂੰ। ਮੈਨੂੰ ਤਾਂ ਇੱਦਾਂ ਲੱਗਦਾ ਜਿੱਦਾਂ ਜੇਲ੍ਹ ਹੋ ਗਈ ਹੁੰਦੀ ਹੈ। ਕਿਤੇ ਮੈਂ ਵੀ ਗੱਲ ਕਰ ਲੈਣਾ ਮੰਮੀ ਨਾਲ, ਸੱਦ ਤੇ ਲੈਣਾ ਵੀ ਮੰਮੀ ਆ ਜਾ। ਇੱਥੇ ਮੈਂ ਪਏ ਪਏ ਨੇ ਆਪ ਹੀ ਲੱਗਦਾ ਵੀ ਸ਼ਦਾਈ ਹੋ ਜਾਣਾ।
ਫੇਰੇ ਝਾੜੂ ਪੁੱਤ?
ਹਾਂਜੀ ਚਾਚੀ ਜੀ, ਮਾਰ ਰਹੀ ਝਾੜੂ, ਹੋ ਗਈ ਵੇਲੀ।
ਅੱਛਾ ਠੀਕ ਹੈ।
ਹੋ ਆਏ ਸਾਬੀ ਲਾਗੋਂ?
ਹੋ ਇਹ ਸਾਬੀ ਲੱਗੋ ਜਾ, ਸਾਬੀ ਲੱਗੋ ਕੀ ਹੋਣਾ ਵਾ ਐਵੇਂ। ਘੜੀ ਕੋ ਉਹੀ ਗੱਲ ਕਰੀ ਜਾਂਦਾ ਮਾਮੀ ਮਾਮੀ, ਜੇ ਦਵਾਈ ਕਹਿੰਦਾ ਗੋਲੀ ਗੋਲੀ ਕਹੀ ਜਾਂਦਾ। ਜੇ ਮੈਂ ਕਹਿੰਦੀ ਮੈਂ ਡੱਬਾ ਲਿਆ ਕੇ ਦਿਖਾਉਣੀ ਆ ਵੀ ਕਿਹੜੀ ਗੋਲੀ ਆ, ਤਾਂ ਦੱਸਦਾ ਹੀ ਨਹੀਂ, ਕੋਈ ਸਮਝ ਨਹੀਂ ਲੱਗਦੀ ਹੁਣ ਤਾਂ।
ਉਹਨੂੰ ਚਾਚੀ ਕੀ ਪਤਾ ਲੱਗਣਾ ਵਾ ਵੀ ਕਿਹੜੀ ਦਵਾਈ ਕਿਹੜੀ ਨਹੀਂ, ਜਿਹਨੂੰ ਆਪਣੀ ਸੁਰਤ ਨਹੀਂ ਹੈਗੀ। ਤਿੰਨ ਦਿਨ ਹੋ ਗਏ ਚਾਚੀ, ਕੋਈ ਦਵਾਈ ਨਹੀਂ ਦਿੱਤੀ।
ਉਹੀ ਤੇ ਉਹੀ ਤੇ ਮੈਂ ਸੋਚਣ ਦੀ ਵੀ ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ, ਤੇ ਕਦ ਨਾ ਠੀਕ ਹੋਣਾ ਇਹਨੇ।
ਕੀ ਪਤਾ ਮੰਮੀ ਇਹਨੂੰ ਕਦੇ ਨਾ ਠੀਕ ਕਰਨ ਡਈ। ਮੈਨੂੰ ਤਾਂ ਗੱਲ ਗੱਲ ਨਾਲ ਕਹਿੰਦੀ ਰੋਟੀ ਦੇ, ਆਹ ਬਣਾ ਕੇ ਤੇ ਉਹਨੂੰ ਦਵਾਈ ਖਵਾ ਲੈਣੀ ਆ, ਤੇ ਸਾਨੂੰ ਤਾਂ ਕੋਈ ਦਵਾਈ ਦੱਸ ਕੇ ਨਹੀਂ ਗਈ ਜਾਣ ਲੱਗੀ।
ਇੰਨੇ ਦਿਨ ਹੋ ਗਏ ਵੇਲਾ ਕੋਈ ਦਵਾਈ ਨਹੀਂ ਦਿੱਤੀ ਹੈਗੀ। ਚਲ ਮੈਂ ਤਾਂ ਚੱਲ ਜਾਣੀ ਤੇ ਮਗਰੋਂ ਤੁਸੀਂ ਵੀ ਨਹੀਂ ਦਿੱਤੀ ਕੋਈ।
ਆਹੋ ਚਾਚੀ, ਮੈਨੂੰ ਪਤਾ ਹੋਊ ਦਵਾਈ ਦਾ ਤਾਂ ਫੇਰ ਹੀ ਹੈ। ਇਹ ਇੱਕ ਗੋਲੀ ਹੀ ਦੱਸ ਕੇ ਗਈ ਮੰਮੀ ਵੀ ਜੇ ਨਾ ਸੌਂਗਾ ਤੇ ਫੇਰ ਦੇਣੀ ਰੈਸਟ ਵਾਲੀ, ਤੇ ਉਹ ਉਦਾਂ ਹੀ ਸੌਂ ਜਾਂਦਾ।
ਇਹ ਪਤਾ ਉਹ ਫਿਰ ਕੀ ਪਤਾ ਕੀ ਕਰਦੀ ਫਿਰਦੀ, ਮੈਨੂੰ ਤੇ ਇਹਦੀ ਕੋਈ ਸਮਝ ਨਹੀਂ ਲੱਗਦੀ ਪਈ ਵੀ ਦਵਾਈ ਖਵਾਉਂਦੀ ਵੀ ਆ ਕਿ ਜਾਂ ਸਾਡੇ ਕੋਲ ਝੂਠ ਨਹੀਂ ਬੋਲਦੀ।
ਕੀ ਪਤਾ ਚਾਚੀ। ਤੇ ਚਾਚੀ ਭਲਾ ਉਹ ਸਾਬੀ ਨੂੰ ਆਹ ਵਜ੍ਹਾ ਜਿਹੜਾ ਨੁਕਸ ਜਿਹਾ ਪਿਆ, ਦੋ ਸਾਲ ਪਹਿਲਾਂ ਵੀ ਪਿਆ ਸੀ।
ਮੈਨੂੰ ਤਾਂ ਕਿਹੜਾ ਭੇਜ ਦਿੰਦੀ ਆ ਮਾੜਾ ਮੋਟਾ ਕਹਿੰਦੀ ਸੀ, ਕਹਿੰਦੀ ਮਾੜਾ ਮੋਟਾ ਵਾ ਨੁਕਸ ਇੰਨਾ ਵਾ, ਉਹ ਵਾ ਜੇ ਆ ਥੋੜਾ ਬਹੁਤਾ ਵਾ, ਸਾਨੂੰ ਸਾਨੂੰ ਪੂਰੇ ਥੋੜੇ ਗੱਲ ਦੱਸਦੀ ਆ।
ਉਹ ਦਵਾਈਆਂ ਵੀ ਮੈਂ ਚਾਚੀ ਜੀ ਰਿਪੋਰਟਾਂ ਵੇਖੀਆਂ ਕੱਲ ਮੈਂ।
ਰਿਪੋਰਟਾਂ ਵੇਖੀਆਂ
ਹਾਂਜੀ, ਤੇ ਤਾਂ ਦੋ ਸਾਲ ਪਹਿਲਾਂ ਵੀ ਇਹਦੀ ਇਹੀ ਦਵਾਈ ਚੱਲਦੀ ਸੀ ਫਿਰ।
ਤੇ ਬਹਾਨੂੰ ਕਿਹੜਾ ਦੱਸਦੀ ਆ? ਆ ਤਾਂ ਮੈਂ ਆਉਣੀ ਤੇ ਫੇਰ ਕਿਤੇ ਮਾੜਾ ਕਰੋ ਮਾੜਾ, ਉਹ ਵੀ ਆਖ ਦਿੰਦੀ ਨਹੀਂ ਠੀਕ ਆ, ਉਹਦੀ ਦਵਾਈ ਖਾਣ ਡਿਆ, ਉਹਦੀ ਦਵਾਈ ਖਾਣ ਡਿਆ। ਹੁਣ ਸਾਨੂੰ ਕੀ ਪਤਾ ਵਾ, ਆਹ ਹੁਣ ਜ਼ਿਆਦਾ ਥੋੜਾ ਜਿਹਾ ਹੋਇਆ ਫੇਰ ਪਤਾ ਲੱਗਾ ਵਾ।
ਇਹ ਜਦੋਂ ਦੀ ਚਾਚੀ ਆਈ ਮੈਂ ਵੇਖੀ ਉਦੋਂ ਦੀਆਂ ਹੀ ਸਵੇਰੇ ਸ਼ਾਮੀ ਗੋਲੀਆਂ ਖਾਣੀਆਂ ਮੰਮੀ ਨੇ, ਨਾ ਖਾਣੀ ਤੇ ਮੰਮੀ ਨੇ ਗੁੱਸੇ ਹੋਣਾ, ਦਵਾਈ ਖਾ ਦਵਾਈ ਖਾ। ਤੇ ਮੈਨੂੰ ਕੀ ਪਤਾ ਇਹ ਵੀ ਆਹ ਦਵਾਈ ਖਾਂਦਾ ਫਿਰਦਾ ਵਾ ਇਹ।
ਕੀ ਪਤਾ ਇਹ ਕਿਹੜਾ ਭੇਤ ਦਿੰਦੀ ਵਾ, ਕਿਸੇ ਨੂੰ ਭੇਤ ਦਿੰਦੇ ਹੀ ਆ। ਭੇਤ ਤੇ ਇਹਨੇ ਮੇਰੇ ਕੋਲ ਹੁਣ ਕੋ ਕੀ ਤੇ ਮੈਂ ਦੱਸਾਂ, ਕਿਸੇ ਨੂੰ ਨਹੀਂ ਦਿੱਤਾ ਭੇਤ ਤਾਂ ਆਪਣੇ ਬੰਦੇ ਨੂੰ ਦਿੱਤਾ ਤਾਂ ਹੀ ਤਾਂ ਨੀ- ਗਿਆ ਵਾ, ਇਸੇ ਕਰਕੇ ਗਿਆ। ਉਹਨੂੰ ਪੂਰਾ ਭੇਤ ਤੇ ਕੋਈ ਗੱਲਬਾਤ ਕਰਦੀ ਨਹੀਂ ਉਹਦੇ ਨਾਲ।
ਪਤਾ ਨਹੀਂ ਚਾਚੀ।
ਸੌ ਹਸਬੈਂਡ ਵਾਈਫ ਦੀ ਦੋਨਾਂ ਜੀਆਂ ਦੀ ਸੌ ਗੱਲਬਾਤ ਹੁੰਦੀ ਨਾ, ਇਸੇ ਦੁੱਖੋਂ ਤਾਂ ਗਿਆ ਵੀ ਮੈਨੂੰ ਪੂਰਾ ਗੱਲਬਾਤ ਦੱਸਦੀ ਨਹੀਂ, ਮੇਰੇ ਨਾਲ ਕੋਈ ਸ਼ੇਅਰ ਨਹੀਂ ਕਰਦੀ।
ਸਹੀ ਗੱਲ ਚਾਚੀ ਜੀ, ਪਤਾ ਨਹੀਂ ਵੇਖ ਲਓ ਮੰਮੀ ਦਾ ਕੀ ਹਿਸਾਬ ਕਿਤਾਬ ਦਾ ਵੱਖਰੇ।
ਆਹੋ ਹੁਣ ਮੈਂ ਕੋਈ ਗੱਲ ਵਾ ਨਾ, ਹੁਣ ਤੇਰੇ ਚਾਚਾ ਹੀ ਆ, ਮੈਂ ਪੁੱਛ ਕੇ ਫੇਰ ਆਉਣੀ ਆ। ਇੱਧਰ ਵੀ ਆਉਣੀ ਮੈਂ ਤਾਂ ਵੀ ਉਹਨੂੰ ਦੱਸ ਕੇ ਆਉਣੀ ਵੀ ਮੈਂ ਉੱਧਰ ਚੱਲੀ ਆ।
ਤੇ ਇਹੀ ਤਾਂ ਚਾਚੀ ਗੱਲ ਹੁੰਦੀ ਵੀ ਦੋਵਾਂ ਜੀਆਂ ਦੀ।
ਆਹੋ ਕੋਈ ਵੀ ਕੰਮ ਆ, ਹਾਂ ਕੋਈ ਵੀ ਕੰਮ ਆ ਤਾਂ ਇਸੇ ਦੁੱਖੋਂ ਤਾਂ ਫਿਰ ਫਿਰ ਆਖਣਾ ਹੁਣ ਦੱਸ ਇਹਨੂੰ ਕੀ ਕਰਾਂ।
ਸਹੀ ਗੱਲ, ਮੁੜ ਕੇ ਕਹਿਣਾ ਮੈਨੂੰ ਕੋਈ ਗੱਲਾਂ ਕਰਦਾ, ਤਾਂ ਗੱਲਾਂ ਵੀ ਮੰਮੀ ਸੱਚੀਆਂ ਹੀ ਕਰਾਉਂਦੀ ਫਿਰ।
ਗੱਲਾਂ ਫਿਰ ਸੱਚੀਆਂ ਹੀ ਆ ਕਿ। ਹਾਂ, ਤੇ ਚੱਲ ਹੋਰ।
ਜਿੰਨੂੰ ਚਾਚੀ ਆਪਣੇ ਬੰਦੇ ਦਾ ਨਹੀਂ ਹੈਗਾ, ਆਪਣੀ ਉੱਥੇ ਕੁੜੀ ਦੁੱਖ ਭੋਗਣ ਡਈ, ਕੁੜੀ ਦਾ ਨਹੀਂ ਹੈਗਾ, ਮੁੰਡਾ ਬਿਮਾਰ ਪਿਆ, ਮੁੰਡੇ ਦਾ ਨਹੀਂ ਹੈਗਾ, ਫਿਰ ਉਹ ਜਨਾਨੀ ਕਿਹਦੀ ਸਕੀ ਹੋਊਗੀ?
ਆਹ ਹੁਣ ਆ- ਉਹਨੂੰ ਪਤਾ ਵੀ ਮੇਰੇ ਦੋ ਤਿੰਨ ਦਿਨ ਆਂਦੀ ਤਾਂ ਹੈਗੀ ਮੈਂ ਸਾਮਾਨ ਆ, ਉਹਨੂੰ ਪਤਾ ਵੀ ਮੇਰੇ ਜਦੋਂ ਮੈਂ ਫੋਨ ਕੀਤਾ ਵੀ ਲੱਗ ਜਾਣਾ ਟਾਈਮ, ਤੇ ਸਾਨੂੰ ਦੱਸਦੀ ਆ ਵੀ ਆਹ ਦਵਾਈ ਦਿਓ, ਆਹ ਆਹ ਕੰਮ ਕਰੋ, ਆਹ ਕਰੋ।
ਨਾ ਦੱਸਣਾ ਹੀ ਨਹੀਂ ਚਾਚੀ ਜੀ, ਜਿਹੜੀ ਆਪਣੇ ਨਿਆਣਿਆਂ ਦੀ ਨਹੀਂ, ਆਪਣੇ ਬੰਦੇ ਦੀ ਨਹੀਂ ਹੋਈ, ਤੇ ਉਹਨੇ ਮੇਰੀ ਕਿੱਥੋਂ ਬਣ ਜਾਣਾ?
ਮੈਨੂੰ ਤਾਂ ਲੱਗਦਾ ਭਾਈ ਫਰੇਬ ਕਰਦੀ ਹੋਵੇ।
ਕੀ ਪਤਾ ਚਾਚੀ ਕੀ ਕਰਦੇ ਫਿਰਦੇ ਕੀ ਨਹੀਂ।
ਜੇ ਤਿੰਨ ਦਿਨ ਦਵਾਈ ਨਹੀਂ ਖਾਧੀ ਤਾਂ ਤੂੰ ਆਪ ਹੀ ਸੋਚ ਨਾ।
ਤੇ ਫਿਰ ਆਪਣੇ ਮੁੰਡੇ ਦਾ ਨੂੰ ਮਾਸਾ ਨਹੀਂ ਆਉਂਦਾ ਮੰਮੀ ਨੂੰ?
ਕੀ ਪਤਾ ਫਿਰ ਕੀ ਹਿਸਾਬ ਕਿਤਾਬ ਇਹਨਾਂ ਦਾ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਇਹਨਾਂ ਦੇ ਉਹੀ ਜਾਣਨ ਗੁੱਝੀਆਂ ਰੰਜਾਂ ਕੀ ਉਹ ਕਹਿੰਦੇ ਗੁੱਝੀਆਂ ਗੁੱਝੀਆਂ, ਕੀ ਉਹ ਕਹਿੰਦੇ ਰਜਮਾ।
ਸਹੀ ਗੱਲ ਚਾਚੀ ਜੀ। ਹਾਂ ਤੇ ਚਾਚੀ ਪਰ ਇਹਨਾਂ ਨੂੰ ਤਾਂ ਜਲ- ਅਹ ਵਾਲ ਜਿਹੜੇ ਜਲੇਬੀ ਵਾਂਗੂ ਜੇ ਵਾਲਾਂ ਨਾਲ ਤੇ ਭਰੇ ਪਏ ਆ ਇਹ।
ਉਹੀ ਤੇ ਗੱਲ।
ਕੀ ਆ ਵੀ ਇਹਨਾਂ ਦਾ।
ਚਲੋ ਕੀ ਕਰ ਲਈਏ ਫਿਰ ਬੰਦਾ। ਹੁਣ ਫਿਰ ਤੂੰ ਕੀ ਕਰਨਾ ਹੁਣ ਰੋਟੀ ਪਾਣੀ?
ਮੈਂ ਬਸ ਰੋਟੀਆਂ ਪਕਾਉਣ ਲੱਗੀ ਸੀ ਚਾਚੀ।
ਚੱਲ ਮੈਂ ਪਕਾ ਦਨੀ ਆ ਤੇ ਤੂੰ ਕਰ ਲਾ ਹੁਣ ਕੋਈ ਕੰਮ ਜੇ ਕੋਈ ਕਰਨ ਵਾਲਾ ਤੇ।
ਨਹੀਂ ਕੋਈ ਨਹੀਂ, ਮੈਂ ਲਾਉਣ ਲੱਗੀ ਸੀ।
ਨਹੀਂ ਨਹੀਂ, ਮੈਂ ਲਾ ਦਿੰਦੀ ਆ, ਮੈਂ ਲਾਉਣੀ ਆ ਰੋਟੀਆਂ ਤੇ ਤੁਸੀਂ ਤੂੰ ਵੀ ਖਾ ਲਾ, ਤੇ ਮੈਂ ਸਾਬੀ ਨੂੰ ਵੀ ਵੇਖਦੀ ਆ, ਜੇ ਖਾਂਦਾ ਤਾਂ ਪਤਾ ਉਹਨੇ ਕਿੱਥੇ ਖਾਣੀ ਆ।
ਕੀ ਪਤਾ ਕੀ ਕਰਦਾ ਫਿਰਦਾ ਚਾਚੀ ਇਹ ਵੀ।
ਆਹੋ, ਉਹੀ ਤੇ ਗੱਲ ਆ, ਘੜੀ ਘੜੀ ਮੰਮੀ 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 ਲਾਈ ਰੱਖਦਾ ਵਾ।
ਨਾ, ਚਾਚਾ ਆਉਂਦਾ ਤਾਂ ਚਾਚੇ ਨਾਲ ਵੀ ਤੁਸੀਂ, ਚਾਚਾ ਆਊਗਾ ਨਾ ਹਰਜੀਤ, ਉਹਦੇ ਨਾਲ ਗੱਲ ਕਰਿਓ ਵੀ ਉਹਨੂੰ ਤਾਂ ਤਿੰਨ ਦਿਨ ਹੋ ਗਏ ਦਵਾਈ ਨਹੀਂ ਦਿੱਤੀ, ਮੈਂ ਉੱਥੇ ਰਹਿੰਦੀ ਰਹਿੰਦੀ, ਉਹਨੂੰ ਮੁੰਡੇ ਨੂੰ ਕਾਹਨਾ ਠੀਕ ਕਰਨਾ ਫਿਰ ਇਹਨੇ।
ਕੀ? ਮੈਂ ਮੈਂ ਸਾਰੇ ਗੱਲਾਂ ਭਾਜੀ ਨੂੰ ਦੱਸਣੀਆਂ ਜੋ ਜੋ ਇੱਥੇ ਹੋਣ ਡਿਆ ਵਾ, ਕਿਉਂਕਿ ਮੈਂ ਤਾਂ ਹੁਣ ਆਉਂਦੀ ਨਿੱਤ ਹੀ ਆਉਂਦੀ, ਮੈਂ ਤਾਂ ਘਰ ਕਿੰਨਾ ਕੁ ਜਾਂਦੀ ਆ ਥੋੜਾ ਘਰ।
ਨਾਲ ਮੇਰੇ ਵੱਲੋਂ ਵੀ ਦੱਸਿਓ ਵੀ ਉਹ ਕਹਿੰਦੀ ਵੀ।
ਤਾਂ ਮੈਨੂੰ ਦੱਸਾਂ ਕੀ ਗੱਲ, ਹੁਣ ਹੈਪੀ ਹੈਗੀ ਆ, ਉਹ ਜਦੋਂ ਆ ਜਾਂਦੀ ਕੰਮ ਤੇ ਉਹ ਕਰ ਲੈਂਦੀ ਆ, ਤੇ ਮੈਨੂੰ ਤੇ ਕੋਈ ਇੰਨਾ ਕੰਮ ਦੇ, ਸਿਰਫ ਜਦੋਂ ਜਾਂਦੇ ਉਦੋਂ ਮੈਨੂੰ ਕੰਮ ਦਾ ਹੁੰਦਾ।
ਹਾਂਜੀ। ਉਹ- ਨਾਲੇ ਚਾਚੀ ਜੀ ਦੱਸਿਓ ਚਾਚੇ ਨੂੰ ਵੀ ਸੁੱਖ ਆਂਦੀ ਮੈਂ ਰਿਪੋਰਟਾਂ ਪਹਿਲਾਂ ਵੀ ਵੇਖੀਆਂ, ਦੋ ਸਾਲ ਪਹਿਲਾਂ ਵੀ ਇਹ ਬਿਮਾਰ ਹੋਇਆ ਸੀ।
ਆਹੋ, ਮੈਂ ਫਿਰ ਦੱਸੂਗੀ ਜਾਂ ਉਹਨੂੰ ਸ਼ਾਇਦ ਪਤਾ ਨਹੀਂ, ਉਹਨੂੰ ਪਤਾ ਹੋਣਾ ਕਿ ਨਹੀਂ ਹੋਣਾ, ਚੱਲ ਵੇਖ ਲੂਗਾ ਫਿਰ ਆਪੇ ਹੀ।
ਪੁੱਛਿਓ ਭਲਾ ਵੀ ਆਪੇ ਦੱਸੂਗਾ ਇਹ ਤੁਹਾਨੂੰ ਕੁਛ ਨਾ ਕੁਛ।
ਉਹ ਉਹ ਤੇ ਗੱਲ ਆ, ਫਿਰ ਦੱਸੂਗਾ ਕਿ।
ਹਾਂ ਹਾਂ।
ਤੇ ਚੱਲ ਫਿਰ ਮੈਂ ਲਾਵਾਂ ਫਿਰ।
ਹਾਂ ਚਾਚੀ, ਚੱਲ ਲਾ ਲਓ ਫੁਲਕੇ ਫਿਰ।
ਚੱਲ ਕਰਿਓ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਪੁੱਤ, ਠੀਕ ਵਾ?
ਬਸ ਵਧੀਆ, ਹੋਰ ਸੁਣਾਓ, ਠੀਕ ਠਾਕ ਜੇ?
ਹਾਂ ਠੀਕ ਆ ਪੁੱਤ, ਖਾਧੀ ਦਵਾਈ ਹੁਣ।
ਮੈਂ ਸਲਾਹ ਕਰਨ ਆਇਆ ਸੀ ਇੱਕ ਤੁਹਾਡੇ ਨਾਲ।
ਹਾਂ ਪੁੱਤ ਦੱਸ, ਸਲਾਹ ਕੋਈ ਚੰਗੀ ਦੱਸੀ, ਮੈਂ ਤੇ ਅੱਗੇ ਬੜੀ ਡਰੀ ਓ।
ਮੈਂ ਕਹਿੰਦਾ ਮੇਰਾ ਦੋਸਤ ਹੈ ਇੱਥੇ ਹਰਚੋਵਾਲ, ਤੇ ਉਹਨਾਂ ਦੇ ਰਿਸ਼ਤੇਦਾਰਾਂ 'ਚ ਮਤਲਬ ਡਾਕਟਰ ਆ ਗੁਰਦਾਸਪੁਰ।
ਹਾਂ। ਠੀਕ ਆ।
ਉਹ ਇੱਦਾਂ ਹੀ ਭਾਜੀ ਵਾਂਗੂ ਨਾ ਇੱਕ ਬੰਦਾ ਹੋ ਗਿਆ ਸੀਗਾ, ਮੈਂ ਪੁੱਛਣ ਡਿਆ ਸੀ ਗੱਲਾਂ ਗੱਲਾਂ 'ਚ, ਤੇ ਉੱਥੋਂ ਸਹੀ ਹੋ ਗਿਆ।
ਹਾਂ। ਹੂੰ।
ਚੰਗਾ ਡਾਕਟਰ, ਪੈਸੇ ਤੇ ਲੱਗਣੇ ਆ ਵੱਧ। ਤੇ ਮੈਂ ਆਂਦਾ ਭਾਜੀ ਨੂੰ ਇੱਥੇ ਲੈ ਆਉਂਦੇ ਤੇ ਆਪਾਂ ਰਲ ਮਿਲ ਕੇ ਤੇ ਚਲੋ ਉੱਥੇ ਲੈ ਜਾਇਆ ਕਰਨਾ ਸੀ, ਕਦੀ ਮੈਂ ਚੱਲ ਜਾਇਆ ਕਰਨਾ ਸੀ ਨਾਲ।
ਪੈਸੇ ਹੂੰ ਪੈਸਿਆਂ ਦੀ ਤਾਂ ਕੋਈ ਨਹੀਂ ਪੁੱਤ, ਪੈਸੇ ਖਾਧੀ ਕੜੀ, ਉਹ ਪ੍ਰਾਹੁਣਾ ਠੀਕ ਹੋ ਜੇ, ਮੈਨੂੰ ਤੇ ਇਹੋ ਹੀ ਉਹ ਵੀ ਕੁੜੀ ਬੜਾ ਫਿਕਰ ਕਰਦੀ, ਚੱਲ ਉਹਨੂੰ ਚੰਗੇ ਥਾਂ ਕਿਤੇ ਵਿਖਾ ਲਈਏ, ਠੀਕ ਹੋ ਜੇ। ਹੁਣ ਉਹ ਵੀ ਕੀ ਪਤਾ ਕਿੱਥੇ ਖੜਦੇ ਆ ਕਿੱਥੇ ਨਹੀਂ ਖੜਦੇ। ਹੈਂ, ਸਾਨੂੰ ਤਾਂ ਨਹੀਂ ਨਾ ਕੁਛ ਵੀ ਪਤਾ।
ਤਦੇ ਮੈਂ ਤਾਂ ਹੀ ਤੇਰੇ ਵੱਲ ਆਇਆ ਵੀ ਆਪ ਖੜਦੇ ਇੱਕ ਵਾਰੀ ਚੰਗੇ ਡਾਕਟਰ ਕੋਲ ਇੱਥੇ ਲੈ ਆਉਂਦੇ ਭਾਜੀ ਨੂੰ।
ਸਹੀ ਗੱਲ ਉੱਦਾਂ ਸਹਿਲ ਤੇਰੀ।
ਉੱਥੋਂ ਪੁੱਛ ਲਿਓ, ਜੇ ਨਾ ਆਉਣਗੇ ਇੱਥੇ ਫਿਰ ਉੱਥੇ ਵੀ ਚੱਲ ਜਾਇਆ ਕਰਾਂਗੇ, ਉੱਥੋਂ ਲੈ ਜਾਇਆ ਕਰਾਂਗੇ।
ਆਹੋ, ਉੱਦਾਂ ਇੱਥੇ ਕੀ ਲਿਆਉਣਾ, ਐਵੇਂ ਪੁੱਛੋ ਉੜੀਕਾ ਹੋ ਜਾਣਾ ਵਾ। ਉਹ ਸਹੀ ਤੇ ਹੈ ਨਹੀਂ ਆ, ਚੰਗੀ ਤਰ੍ਹਾਂ ਠੀਕ ਤੇ ਹੈ ਨਹੀਂ, ਇੱਦਾਂ ਕਰਦਾ ਰਹਿੰਦਾ ਹੋਰ ਤਰ੍ਹਾਂ, ਤੇ ਇੱਥੇ ਵੀਹਾਂ ਜਣਿਆਂ ਆਉਣਾ ਤੇ ਵੀਹਾਂ ਜਣਿਆਂ ਵੇਖਣਾ, ਤੇ ਨਾ ਹੋਊ ਤੇ ਉੱਥੋਂ ਹੀ ਲੈ ਜਾਂਗੇ ਤੇ ਉੱਥੇ ਹੀ ਮੁੜ ਕੇ ਫੇਰ ਛੱਡ ਆਵਾਂਗੇ।
ਆਹ ਤਾਈ ਵੇਖ ਲਿਓ ਤੁਸੀਂ, ਮੈਂ ਤਾਂ ਆਖਿਆ ਵੀ ਚੱਲ ਦੱਸ ਕੇ ਆਉਣਾ ਤਾਈ ਨੂੰ ਵੀ, ਮੈਨੂੰ ਪਤਾ ਲੱਗਾ ਇੱਦਾਂ ਮਾੜਾ ਮੋਟਾ ਡਾਕਟਰ ਚੰਗਾ ਆ।
ਪੁੱਤ ਉਹਨਾਂ ਨੂੰ ਵੀ ਪੁੱਛਣਾ ਹੀ ਪੈਣਾ ਵਾ, ਕੀ ਪਤਾ ਉਹਦੀ ਮੰਮੀ ਮੰਨੇ ਨਾ ਮੰਨੇ, ਹਨਾ? ਨਾ ਅਸੀਂ ਜ਼ਬਰਦਸਤੀ ਖੜ ਹੀ ਸਕਦੇ ਹਾਂ ਕਿਸੇ ਬੰਨੇ।
ਤਾਈ ਜੀ, ਆਪਾਂ ਹੁਣ ਮਾਸੀ ਵੱਲ ਵੇਖੀ ਜਾਣਾ, ਆਪਾਂ ਭੈਣ ਵੱਲ ਵੇਖਣਾ, ਅਸੀਂ ਲੈ ਕੇ ਜਾਵਾਂਗੇ ਭਾਜੀ ਨੂੰ।
ਉਹ ਤਾਂ ਗੱਲ ਤੇਰੀ ਪੁੱਤ ਠੀਕ ਵਾ, ਅਸੀਂ ਤਾਂ ਆਨੇ ਆ ਵੀ ਚੱਲ ਕਿਸ ਤਰ੍ਹਾਂ ਠੀਕ ਹੋ ਜੇ, ਪੈਸਿਆਂ ਦੀ ਕਿਹੜੀ ਗੱਲ ਵਾ, ਖਾਧੀ ਕੜੀ ਜਿੰਨੇ ਲੱਗਣਗੇ ਲਾਵਾਂਗੇ, ਪੈਲੀ ਵੇਚ ਦਾਂਗੇ।
ਤਾਈ ਪੈਲੀ ਕਾਹਤੋਂ ਵੇਚਣੀ ਆ?
ਹਾਂ,
ਠੇਕਾ ਦੇ ਦਾਂਗੇ ਤੈਨੂੰ ਵਾਵਾ ਗਾਂ ਦਾ।
ਚੱਲ ਕੋਈ ਨਹੀਂ ਪੁੱਤ, ਉਹ ਤੇ ਕੋਈ ਗੱਲ ਨਹੀਂ, ਨਾ ਵੇਚਣੀ ਪਵੇ, ਮੈਂ ਤਾਂ ਨਹੀਂ ਠੀਕ ਹੋ ਜੇ ਸਗੋਂ। ਇਹ ਆ ਕਿ ਇੱਕ ਵਾਰੀ ਸਾਡਾ ਸ਼ੱਕ ਤੇ ਨਿਕਲ ਜੂਗਾ ਵੀ ਕੀ ਗੱਲ ਵਾ ਕੀ ਨਹੀਂ।
ਆਹੋ,
ਤੇਰੀ ਗੱਲ ਹੁਣ ਵੀ ਉੱਥੇ ਵਿਖਾ ਲੈਨੇ ਆ।
ਗਾਂ ਤੋਂ ਨਾ ਕਹੀਂ ਤਾਈ ਪੈਲੀ ਵੇਚਣੀ, ਐਵੇਂ ਬਗਾਨਾ ਬੰਦਾ ਥੋੜਾ ਅਸੀਂ ਆਪਣੀਆਂ ਪੈਲੀਆਂ 'ਚ ਵਾੜਨਾ ਵਾ। ਕੋਈ ਨਹੀਂ, ਪੈਸੇ ਜਿੰਨੇ ਲੱਗਣਗੇ ਲਾਵਾਂਗੇ।
ਨਹੀਂ ਨਹੀਂ, ਚੱਲ ਕੋਈ ਨਹੀਂ ਪੁੱਤ, ਜਿੰਦਾ ਰਹਿ। ਨਹੀਂ ਅਸੀਂ ਮੈਂ ਨਹੀਂ ਆਂਦੀ ਪੈਲੀ, ਮੈਂ ਤਾਂ ਨਹੀਂ, ਮਹਾਰਾਜ ਬਕਾਵੇ ਹੀ ਨਾ ਸੱਚੇ ਪਾਤਸ਼ਾਹ, ਤੇ ਲੋੜ ਹੀ ਨਾ ਪਵੇ, ਠੀਕ ਹੋ ਜੇ ਕਿਸੇ ਤਰ੍ਹਾਂ ਆਪਣੇ ਘਰ।
ਆਹੋ, ਉਹਦੇ 'ਚ ਹੀ ਬੀਜਣਾ, ਉਹਦੇ 'ਚ ਹੀ ਖਾਣਾ, ਉਹ ਵੇਚਤੀ ਤੇ ਮੁੜ ਕੇ ਅਸੀਂ ਕਿੱਥੋਂ ਖਾਣਾ?
ਆਹ ਇਹ ਤੇ ਗੱਲ ਸਹੀ ਤੇਰੀ, ਤੇ ਕੋਈ ਗੱਲ ਨਹੀਂ।
ਆ ਮੁੰਡੇ ਵੀ ਆ ਹੁਣ ਵੇਖ ਲਓ, ਚਾਲੀ ਚਾਲੀ ਲੱਖ ਰੁਪਈਆ ਲਾ ਕੇ ਚਲ ਗਏ ਪਹਿਲੋਂ, ਹੁਣ ਉਧਰੋਂ ਉਹਨੇ ਕੱਢਤੇ ਆ ਟਰੰਪ ਨੇ।
ਹਾਂ
ਤਾਈ ਹੁਣ ਉਹਨਾਂ ਵਿਚਾਰਿਆਂ ਦਾ ਕੀ ਬਣਦਾ ਹੋਊ ਜਿਹੜੇ ਆਣ ਕੇ ਘਰ ਬਹਿ ਗਏ ਆ, ਚਾਲੀ ਚਾਲੀ ਲੱਖ ਲਾ ਕੇ ਗਏ ਸੀ, ਉਹਨਾਂ ਦੇ ਮਾਂ ਪਿਓ ਦੇ ਕੀ ਬੀਤਦੀ ਹੋਊਗੀ। ਗਾਂਹ ਤੋਂ ਨਾ ਪੈਲੀ ਦੀ ਗੱਲ ਕਰਿਓ, ਮਾਂ ਹੁੰਦੀ ਜੱਟ ਦੀ ਪੈਲੀ।
ਪੁੱਤ ਇਹ ਤੇ ਹੈ, ਮੈਂ ਤਾਂ ਨਹੀਂ ਮਹਾਰਾਜ ਲੋੜ ਹੀ ਨਾ ਪਾਵੇ ਸੱਚੇ ਪਾਤਸ਼ਾਹ ਪੈਲੀ ਦੀ, ਤੁਹਾਡੀ ਬਣੀ ਰਵੇ ਜਾਇਦਾਦ ਪੁੱਤ। ਤੁਸੀਂ ਆਪਣੀ ਭੈਣ ਨਾਲ ਮਿਲੋ ਵਰਤੋ, ਸਭ ਕੁਛ ਕਰੋ, ਪਰ ਮੈਂ ਤਾਂ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਘਰ ਵਾਲਾ ਉਹਦਾ ਠੀਕ ਹੋ ਜੇ, ਇਹੋ ਮੈਂ ਤੇ ਆਨੀ ਆ। ਤੇ ਜਿਹੜੇ ਵਿਚਾਰੇ ਆਏ ਆ ਬਾਹਰੋਂ ਪਰਦੇਸਾਂ ਤੋਂ, ਉਹਨਾਂ ਦੇ ਵੀ ਪੁੱਤ ਮਾਂ ਪਿਓ ਨੂੰ ਪੁੱਛੀ ਜਾਏਗਾ ਵੀ ਉਹਨਾਂ ਦਾ ਕੀ ਹਾਲ ਵਾ, ਕਿੱਦਾਂ ਅਗਲਿਆਂ ਨੂੰ ਜਾਇਦਾਦ ਕਿਤੇ ਹਿੱਕ ਤੇ ਪੱਥਰ ਰੱਖ ਕੇ ਫੇਰ ਵੇਚੀ ਜਾਂਦੀ, ਪੈਲੀ ਵੇਚਣੀ ਕਿਤੇ ਸੌਖੀ ਆ?
ਆਹੋ ਤਾਈ, ਤੈਨੂੰ ਮੈਂ ਉਹੀ ਤੇ ਕਹਿਣ ਦਿਆਂ।
ਬੜੀ ਔਖੀ ਪੁੱਤ।
ਚਲੋ ਤਾਈ ਜੀ, ਤੁਸੀਂ ਇੱਦਾਂ ਕਰਿਓ, ਤੁਸੀਂ ਇੱਕ ਵਾਰੀ ਹੁਣ ਭੈਣ ਨੂੰ ਪੁੱਛ ਲਿਓ ਫੋਨ ਲਾ ਕੇ।
ਆਹ ਕੋਈ ਨਹੀਂ, ਮੈਂ ਪੁੱਛੂੰਗੀ ਉਹਨੂੰ, ਕਰੂੰਗੀ ਸਲਾਹ ਭਲਾ ਕੀ ਆਂਦੀ, ਤੇ ਫਿਰ ਦੱਸ ਦੂੰਗੀ ਤੈਨੂੰ ਮੈਂ।
ਹਾਂਜੀ, ਫਿਰ ਤੁਸੀਂ ਮੈਨੂੰ ਦੱਸ ਦਿਓ।
ਠੀਕ ਆ,
ਚਲੋ ਠੀਕ ਆ ਤਾਈ, ਮੈਂ ਵੀ ਕਰ ਲਾਂ ਕੰਮ ਕੁਮ, ਦੋ ਤਿੰਨ ਰਹਿ ਗਏ ਆ ਕਰਨ ਵਾਲੇ।
ਚੰਗਾ ਪੁੱਤ, ਚੰਗਾ।
ਚੰਗਾ ਤਾਈ।
ਗੱਲਾਂ ਤਾਂ ਮੁੰਡਾ ਸਿਆਣੀਆਂ ਹੀ ਕਰਕੇ ਗਿਆ ਵਾ। ਮੈਂ ਐਵੇਂ ਸ਼ਦੈਣ ਕਰੀ ਜਾਂਦੀ, ਪੈਲੀ ਵੇਚ ਲਾਂਗੇ, ਪੈਲੀ ਵੇਚ ਲਾਂਗੇ। ਹੁਣ ਨਹੀਂ ਪੈਲੀ ਦਾ ਨਾਂ ਲੈਣਾ ਨਾ। ਇਹਨਾਂ ਕੋ ਹੋਊਗੀ ਪੈਲੀ, ਕੱਲ੍ਹ ਨੂੰ ਮੇਰੀ ਧੀ ਨੂੰ ਰਹਿੰਦੀ ਦੁਨੀਆ ਤੱਕ ਮਿਲਣ ਵਰਤਣਗੇ। ਮੈਂ ਐਵੇਂ ਕਹਿ ਦੇਣੀ ਪੈਲੀ ਵੇਚ ਦਾਂਗੇ, ਪੈਲੀ ਵੇਚ ਦਾਂਗੇ। ਆਪੇ ਪ੍ਰਾਹੁਣਾ ਹੋ ਹੀ ਜਾਣਾ ਠੀਕ, ਦਵਾਈ ਖਵਾ ਲਾਂਗੇ ਕਿਸੇ ਚੰਗੇ ਡਾਕਟਰ ਕੋਲ। ਵਾਹਿਗੁਰੂ, ਆਹੋ ਜਿਹੇ ਲਫ਼ਜ਼ ਹੁਣ ਨਾ ਮੇਰੇ ਮੂੰਹ 'ਚ ਕਢਾਵੀਂ ਤੇ ਲੋੜ ਵੀ ਨਾ ਪਾਵੇਂ ਪੈਲੀ ਵੇਚਣ ਦੀ। ਇਹਨਾਂ ਦੀ ਤੇ ਰੋਜੀ ਆ।
ਕੀ ਵਿਚਾਰੀ ਸੁੱਖ, ਇਹਦੇ ਵਿੱਚ ਇਹਦੇ ਕਰਮਾਂ ਦੀ ਗੱਲ ਵਾ, ਵੇਖ ਲੈ। ਹਾਂ, ਵਿੱਚੇ ਵਿੱਚ ਇਹ ਵੀ ਪਛਤਾਵਾ ਹੁੰਦਾ ਹੋਣਾ ਇਹਨੂੰ ਵੀ ਕਿ ਮੇਰੇ ਨਾਲ ਕੀ ਬਣ ਰਿਹਾ। ਹਰ ਇੱਕ ਗੱਲ ਨੂੰ ਨਵੀਂ ਤੇ ਨਵੀਂ ਇਹਨੂੰ ਪਤਾ ਲੱਗਦੀ ਹੈ। ਤੇ ਦੱਸ ਮੈਨੂੰ ਪੁੱਛਦੀ ਹੈ ਤੇ ਦੱਸ ਮੈਂ ਹੁਣ ਕੀ ਦੱਸਾਂ ਇਹਨੂੰ? ਮੈਂ ਤਾਂ ਆਪ ਸ਼- ਚੁੱਪ ਕਰ ਜਾਂਦੀ ਹਾਂ, ਮੈਨੂੰ ਸ਼ਰਮ ਆਉਂਦੀ ਹੈ ਵੀ ਹਾਂ ਹੁਣ ਮੈਂ ਕੀ ਇਹਨੂੰ ਦੱਸਾਂ। ਜੇ ਮੈਂ ਦੱਸ ਵੀ ਦਿੱਤਾ ਸਾਰਾ ਕੁਝ ਤਾਂ ਭੈਣ ਜੀ ਨੇ ਮੇਰੇ ਦੁਆਲੇ ਹੋ ਜਾਣਾ ਵਾ, ਤੇ ਉਹ ਨਾ ਮੁੜ ਕੇ ਇਹਨਾਂ ਦੇ ਘਰ 'ਚ ਖਲਾਰ ਪਾ ਜਾਏ ਤੇ ਮੁੜ ਕੇ ਨਾ ਮੇਰਾ ਲੱਗੇ ਵੀ ਇਹੋ ਸਾਡੇ ਘਰ 'ਚ ਕਪੱਤ ਪਾ ਕੇ ਤੇ ਗਈ ਹੈ। ਦੱਸ ਮੈਂ ਹੁਣ ਕੀ ਕਰਾਂ ਇਹਨੂੰ? ਨਾ ਮੈਨੂੰ ਝੂਠ ਬੋਲ ਜੋ ਸਕਦੀ ਤੇ ਨਾ ਮੈਂ ਸੱਚ ਦੱਸ ਸਕਦੀ। ਤੇ ਫਿਰ ਹਾਰ ਕੇ ਮੈਂ ਗੱਲ ਵੱਲ ਲੈਣੀ ਆ ਵੀ ਚੱਲ ਕੋਈ ਗੱਲ ਨਹੀਂ ਆ, ਨਹੀਂ ਇੱਦਾਂ ਵਾ ਇੱਦਾਂ, ਮੈਨੂੰ ਨਹੀਂ ਪਤਾ। ਮੈਨੂੰ ਤਾਂ ਪਤਾ ਹੀ ਹੈ ਵੀ ਕਾਹਦੀਆਂ ਦਵਾਈਆਂ ਖਾਂਦਾ ਰਿਹਾ ਤੇ ਕੀ ਕਰਦਾ ਰਿਹਾ ਤੇ ਕਾਹਦੇ ਟੈਸਟ ਵਾ, ਮੈਨੂੰ ਤਾਂ ਸਾਰਾ ਹੀ ਪਤਾ ਵਾ, ਪਰ ਹੁਣ ਮੈਂ ਇਹਨੂੰ ਕੀ ਕਵਾਂ।